ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਤੇ ਹੋਰ ਗ੍ਰੰਥੀ, ਰਾਗੀ, ਪ੍ਰਚਾਰਕਾਂ ਦੀ ਇੱਥੇ ਭਾਈ ਬਲਕਾਰ ਸਿੰਘ ਦੇ ਘਰੇ ਮੀਟਿੰਗ ਹੋਈ, ਜਿਹਦੇ ਵਿੱਚ ਵਿਚਾਰਾਂ ਕੀਤੀਆਂ ਗਈਆਂ ਸਿੱਖ ਧਰਮ ਬਾਰੇ ਤੇ ਪੰਥ ਦੀ ਕੌਮ ਦੀ ਚੜ੍ਹਦੀ ਕਲਾ ਬਾਰੇ, ਜਿਹਦੇ ਵਿੱਚ ਮੇਨ ਮੁੱਦਾ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਤੀਜੀ ਵਾਰੀ ਬਿਨਾਂ ਕਸੂਰ ਤੋਂ ਐਨਐਸਏ ਲਾ ਕੇ ਪੰਜਾਬ ਤੋਂ ਸੈਂਕੜੇ ਕਿਲੋਮੀਟਰ ਦੂਰ ਬਾਹਰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ, ਜਿਹਨੂੰ ਕੋਈ ਕਸੂਰ ਨਹੀਂ, ਇੱਕ ਆਪਦੇ ਸਿੰਘਾਂ ਦੇ ਹੱਕ ਲਈ ਥਾਣੇ ਦਾ ਘਿਰਾਓ ਕਰਨ ਲਈ ਜਿਹਦੇ ਤੇ ਐਨਐਸਏ ਲਾਈ ਗਈ, ਇੱਕ ਸਾਲ ਲਈ ਲਾਈ ਗਈ, ਦੋ ਸਾਲ ਲਈ, ਤਿੰਨ ਸਾਲ ਹੋ ਗਏ ਆ। ਤੇ ਕਿੱਥੇ ਤੇ ਕਿਹੜੇ ਬਲਾਤਕਾਰੀ, ਕਿੰਨਾਂ ਨੇ ਕਤਲਾਂ ਦੇ ਕੇਸ ਨੇ, ਬਲਾਤਕਾਰ ਦੇ ਕੇਸ ਨੇ, ਉਮਰ ਕੈਦਾਂ ਦੀਆਂ ਸਜ਼ਾ ਹੋਈਆਂ ਹੋਈਆਂ ਨੇ ਤੇ ਇਹਨਾਂ ਉਹਨਾਂ ਕੇਸਾਂ ਦੇ ਵਿੱਚ ਉਹਨਾਂ ਨੂੰ ਸਰਕਾਰਾਂ ਵਾਰ-ਵਾਰ ਪਰੋਲਾਂ ਦੇ ਰਹੀਆਂ ਨੇ। ਸਾਡੇ ਸਿੰਘ ਤੇ ਭਾਈ ਜਗਤਾਰ ਸਿੰਘ ਹਵਾਰਾ, ਸੁਪਰੀਮ ਕੋਰਟ ਦੇ ਵਿੱਚ ਕੇਸ ਲਾਇਆ, ਸਿੰਘਾਂ ਨੂੰ ਤਿੰਨ ਸਾਲ ਤੋਂ ਵੱਧ ਹੋ ਗਿਆ ਧਰਨਾ ਲੱਗੇ ਨੂੰ, ਕੌਮੀ ਇਨਸਾਫ ਮੋਰਚਾ ਸ਼ੰਭੂ ਅੱਪੇ ਮੋਹਾਲੀ ਵਿੱਚ। ਭਾਈ ਜਗਤਾਰ ਸਿੰਘ ਹਵਾਰਾ ਦੀ ਪੰਜਾਬ ਲਿਆਉਣ ਦੀ ਅਪੀਲ ਕੀਤੀ, ਪੰਜਾਬ ਸਰਕਾਰ ਨੇ ਉੱਥੇ ਉਲਟ ਜਵਾਬ ਦਿੱਤਾ, ਕਹਿੰਦੇ ਪੰਜਾਬ 'ਚ ਨਹੀਂ ਆਉਣ ਦੇਣਾ। ਜੇ ਭਾਈ ਅੰਮ੍ਰਿਤਪਾਲ ਦੀ ਅਪੀਲ ਪਾਈ ਹਾਈ ਕੋਰਟ ਦੇ ਵਿੱਚ, ਪੰਜਾਬ ਸਰਕਾਰ ਨੇ ਜਵਾਬ ਦਿੱਤਾ, ਇਹਨੂੰ ਪੰਜਾਬ ਛੱਡਣੇ ਦਾ ਖਤਰਾ ਹੈ। ਵੇਖੋ ਵੀ ਸਾਡੇ ਸਿੰਘ ਭਾਈ ਅੰਮ੍ਰਿਤਪਾਲ ਨੇ ਕੋਈ ਬੰਬ ਬਲਾਸਟ ਕੀਤਾ ਹੈ ਜਾਂ ਕੋਈ ਕਿਸੇ ਦੇਸ਼ ਤੇ ਧੱਕਾ ਕੀਤਾ ਹੈ ਜਾਂ ਕਿਸੇ ਨੂੰ ਰੇਪ ਦਾ ਕੇਸ ਹੋਵੇ, ਇਹੋ ਜਿਹਾ ਮਾੜਾ ਕੇਸ ਹੋਵੇ ਜਿਹੜਾ ਬੰਦੇ ਦੇ ਆਉਣ ਮਾਹੌਲ ਖਰਾਬ ਹੋ ਸਕਦਾ ਹੈ। ਉਹਨੇ ਪੰਜਾਬ ਦੀ ਧਰਤੀ ਤੇ ਨਸ਼ਿਆਂ ਦੇ ਖਿਲਾਫ ਪ੍ਰਚਾਰ ਕੀਤਾ, ਅੰਮ੍ਰਿਤ ਦੀ ਗੱਲ ਕੀਤੀ, ਸਿੱਖ ਨੌਜਵਾਨਾਂ ਦੀ ਗੱਲ ਕੀਤੀ ਤੇ ਉਹਨੂੰ ਇਸ ਤਰੀਕੇ ਨਾਲ ਭੈੜੇ ਕੇਸ ਬਣਾ ਕੇ ਜੇਲ੍ਹਾਂ ਵਿੱਚ ਡੱਕਿਆ ਹੋਇਆ ਹੈ। ਇਹ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਅਸੀਂ ਪੂਰੀ ਕੌਮ ਨੂੰ, ਗੁਰੂ ਨਾਨਕ ਲੇਵਾ ਸਿੱਖਾਂ ਨੂੰ ਬੇਨਤੀ ਕਰਦੇ ਹਾਂ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਨੇ ਜਿਹੜੇ ਸਰਕਾਰਾਂ, ਚਾਹੇ ਸੈਂਟਰ ਦੀ ਸਰਕਾਰ ਹੈ ਚਾਹੇ ਪੰਜਾਬ ਦੀ ਸਰਕਾਰ, ਜਿਹੜੀ ਭਾਈ ਅੰਮ੍ਰਿਤਪਾਲ ਦੇ ਵਿੱਚ ਢਿੱਕੇ ਆ ਰਹੇ ਨੇ, ਬੇਸ਼ੱਕ ਸਾਡਾ ਕੋਈ ਅੰਮ੍ਰਿਤਪਾਲ ਇੱਕ ਸਹੀ ਗੁਰਸਿੱਖੀ ਨਾਂ ਤੇ ਗੱਲ ਕਰ ਰਹੇ ਆ, ਨਾ ਉਹਦੀ ਪਾਰਟੀ 'ਚ ਨਾ ਅਸੀਂ ਸਾਡੀ ਕੋਈ ਪਾਰਟੀ ਆ, ਤੇ ਅਸੀਂ ਤਾਂ ਪੂਰੀ ਕੌਮ ਨੂੰ ਇਹ ਬੇਨਤੀ ਕਰਾਂਗੇ, ਗੁਰੂ ਨਾਨਕ ਦਾ ਸਿੱਖ ਅੰਮ੍ਰਿਤਧਾਰੀ ਸਿੰਘ ਸੀ ਤੇ ਸਰਕਾਰ ਨੇ ਬਿਲਕੁਲ ਤਸ਼ੱਦਦ ਕੀਤਾ, ਜ਼ੁਲਮ ਕੀਤਾ ਹੈ ਤੇ ਅਸੀਂ ਇਹ ਜ਼ੁਲਮ ਕਦੀ ਵੀ ਪੰਜਾਬ ਸਰਕਾਰ ਦਾ ਜਾਂ ਸੈਂਟਰ ਸਰਕਾਰ ਦਾ ਬਰਦਾਸ਼ਤ ਨਹੀਂ ਕਰਾਂਗੇ। ਜੇ ਤਾਂ ਉਹਨੂੰ ਛੱਡ ਦੇਵੇ ਠੀਕ ਹੈ। ਮੈਂ ਪੂਰੀ ਕੌਮ ਨੂੰ ਬੇਨਤੀ ਕਰਾਂਗਾ, ਵੱਖ-ਵੱਖ ਜ਼ਿਲ੍ਹਿਆਂ 'ਚ ਪੰਜਾਬ ਦੇ 'ਚ ਡੀਸੀ ਦਫ਼ਤਰਾਂ 'ਚ ਧਰਨੇ ਲਾਉਣ ਤੇ ਮੰਗ ਪੱਤਰ ਦੇਣ ਪੰਜਾਬ ਸਰਕਾਰ ਦੇ ਨਾਂ ਤੇ, ਰਾਸ਼ਟਰਪਤੀ ਦੇ ਨਾਂ ਤੇ, ਵੀ ਭਾਈ ਉਹਨੂੰ ਕਿਹੜੇ ਗੁਨਾਹ ਵਿੱਚ ਸਰਕਾਰ ਨੇ ਤਿੰਨ ਸਾਲ ਤੋਂ ਜੇਲ੍ਹ ਦੇ ਵਿੱਚ ਐਨਐਸਏ ਲਾਈ ਹੋਈ ਆ ਤੇ ਐਨਐਸਏ ਢਾਹ ਨਹੀਂ ਰਹੀ। ਤੇ ਇਸ ਗੱਲ ਤੋਂ ਮੈਂ ਸਾਰੀ ਕੌਮ ਨੂੰ ਫਿਰ ਦੁਬਾਰਾ ਬੇਨਤੀ ਕਰਦਾ ਭਾਈ ਵੀ ਸਾਰੀ ਕੌਮ ਇਕੱਠੀ ਹੋ ਕੇ ਭਾਈ ਅੰਮ੍ਰਿਤਪਾਲ ਜਿਹੜਾ ਗੁਰੂ ਕਾ ਸਿੱਖ ਆ ਜਾਂ ਹੋਰ ਸਿੰਘ ਨੇ ਕਿੰਨਾ ਦਾ ਭਾਈ ਅੰਮ੍ਰਿਤਪਾਲ ਦੇ ਨਾਲ ਜਿਨ੍ਹਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਹੋਇਆ ਹੈ, ਕੋਈ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਕਿਵੇਂ ਤੀਹ ਤੋਂ ਵੱਧ ਸਿੰਘ ਖਾਲੀ ਅੰਮ੍ਰਿਤ ਆਪਣੇ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਬੰਦ ਨੇ, ਉਹ ਸਾਰੇ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਨਹੀਂ ਤਾਂ ਕੱਲ੍ਹ ਨੂੰ ਕੋਈ ਸਿੱਖ ਜਥੇਬੰਦੀਆਂ ਜਾਂ ਪੰਜਾਬ ਦੀਆਂ ਕੋਈ ਸਿੱਖ ਨੌਜਵਾਨ ਆਗੂ ਕੋਈ ਧਰਨਾ ਲਾਉਣ, ਮੁਜ਼ਾਹਰਾ ਕਰਨ, ਵੀ ਸਰਕਾਰ ਕਹੇ ਵੀ ਪੰਜਾਬ ਦਾ ਮਾਹੌਲ ਖਰਾਬ ਕਰਦੇ, ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ ਤੇ ਸੈਂਟਰ ਸਰਕਾਰ ਦੀ ਹੋਵੇਗੀ। ਇੰਨੀ ਕੁ ਅੱਜ ਸਾਰੀਆਂ ਜਥੇਬੰਦੀਆਂ ਭਾਈ ਕੁਲਦੀਪ ਸਿੰਘ, ਭਾਈ ਬਲਕਾਰ ਸਿੰਘ, ਸੇਵਾ ਸਿੰਘ, ਜਗਤਾਰ ਸਿੰਘ, ਨਾਲ ਜੀਤ ਸਿੰਘ, ਇੱਧਰ ਭਾਈ ਹਾਰਾ ਸਿੰਘ, ਇਹ ਸਾਰੇ ਜਥੇਬੰਦੀਆਂ ਸਿੰਘਾਂ ਨੇ ਅੱਜ ਮੀਟਿੰਗ 'ਚ ਫੈਸਲਾ ਲਿਆ ਹੈ ਵੀ ਥੋੜ੍ਹੇ ਦਿਨਾਂ 'ਚ ਵਿਚਾਰ ਕਰਕੇ ਅਸੀਂ ਵੀ ਇੱਕ ਫਿਰੋਜ਼ਪੁਰ ਦੇ ਡੀਸੀ ਨੂੰ ਮੰਗ ਪੱਤਰ ਦਿਆਂਗੇ, ਭਾਈ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ ਤੇ ਉਹ ਕਿਹੜੇ ਉਹ ਆਪਣੇ ਪਰਿਵਾਰਾਂ ਨਾਲ ਰਹਿ ਸਕਣ। ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।